ਨਿਹੰਗ ਬਾਣੇ ਚ ਸਜੀ ਨਿੱਕੀ ਜਿਹੀ ਬੱਚੀ ਨੂੰ ਮਿਲੇ ਜਥੇਦਾਰ ਕੁਲਦੀਪ ਸਿੰਘ ਗੜਗਜ। ਕੀ ਕਿਹਾ ਬੱਚੀ ਨੂੰ, ਤੁਸੀਂ ਵੀ ਸੁਣੋ।
ਕੀ ਨਾਮ ਤੇਰਾ?
ਹਰਲੀਨ ਕੌਰ।
ਹਰਲੀਨ ਕੌਰ, ਸ਼ਾਬਾਸ਼। ਕਿਹੜੀ ਕਲਾਸ ਚ ਪੜ੍ਹਦੇ ਹੋ?
ਕੇਜੀ ਏ।
ਊੜਾ ਐੜਾ ਆਉਂਦਾ ਪੂਰਾ? ਕਿਹਨੇ ਸਿਖਾਇਆ?
ਖੁਦ।
ਖੁਦ? ਸੁਣਾਈ ਭਲਾ।
ਨਾ ਨਾ ਥੋੜਾ।
ਥੋੜਾ ਆਉਂਦਾ। ਪਾਠ ਕਰ ਲਿਖਣਾ ਆਉਂਦਾ?
ਲਿਖਣਾ ਆਉਂਦਾ।
ਊੜੇ ਤੋਂ ਬਾਅਦ ਕੀ ਆਉਂਦਾ?
ਐੜਾ।
ਐੜੇ ਤੋਂ ਬਾਅਦ?
ਈੜੀ।
ਈੜੀ। ਐੜਾ ਕੀ ਹੁੰਦਾ?
ਅੰਬ।
ਈ ਐੜਾ, ਈੜੀ?
ਇੱਟ।
ਇੱਟ। ਤੇ ਖੱਖਾ?
ਖਰਗੋਸ਼।
ਖੱਖਾ ਖੰਡਾ ਆਵੇ ਲੱਗਾ। ਕੀ ਲੱਗਾ ਹੈ?
ਖੰਡਾ।
ਸ਼ਾਬਾਸ਼। ਪਾਠ ਕਰਦੇ ਨੇ ਨਾ। ਚੜ੍ਹਦੀ ਕਲਾ ਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੇਰਾ?
ਹਰਲੀਨ ਕੌਰ।
ਹਰਲੀਨ ਕੌਰ, ਸ਼ਾਬਾਸ਼। ਕਿਹੜੀ ਕਲਾਸ ਚ ਪੜ੍ਹਦੇ ਹੋ?
ਕੇਜੀ ਏ।
ਊੜਾ ਐੜਾ ਆਉਂਦਾ ਪੂਰਾ? ਕਿਹਨੇ ਸਿਖਾਇਆ?
ਖੁਦ।
ਖੁਦ? ਸੁਣਾਈ ਭਲਾ।
ਨਾ ਨਾ ਥੋੜਾ।
ਥੋੜਾ ਆਉਂਦਾ। ਪਾਠ ਕਰ ਲਿਖਣਾ ਆਉਂਦਾ?
ਲਿਖਣਾ ਆਉਂਦਾ।
ਊੜੇ ਤੋਂ ਬਾਅਦ ਕੀ ਆਉਂਦਾ?
ਐੜਾ।
ਐੜੇ ਤੋਂ ਬਾਅਦ?
ਈੜੀ।
ਈੜੀ। ਐੜਾ ਕੀ ਹੁੰਦਾ?
ਅੰਬ।
ਈ ਐੜਾ, ਈੜੀ?
ਇੱਟ।
ਇੱਟ। ਤੇ ਖੱਖਾ?
ਖਰਗੋਸ਼।
ਖੱਖਾ ਖੰਡਾ ਆਵੇ ਲੱਗਾ। ਕੀ ਲੱਗਾ ਹੈ?
ਖੰਡਾ।
ਸ਼ਾਬਾਸ਼। ਪਾਠ ਕਰਦੇ ਨੇ ਨਾ। ਚੜ੍ਹਦੀ ਕਲਾ ਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੇਰਾ?
ਹਰਲੀਨ ਕੌਰ।
ਹਰਲੀਨ ਕੌਰ, ਸ਼ਾਬਾਸ਼। ਕਿਹੜੀ ਕਲਾਸ ਚ ਪੜ੍ਹਦੇ ਹੋ?
ਕੇਜੀ ਏ।
ਊੜਾ ਐੜਾ ਆਉਂਦਾ ਪੂਰਾ? ਕਿਹਨੇ ਸਿਖਾਇਆ?
ਖੁਦ।
ਖੁਦ? ਸੁਣਾਈ ਭਲਾ।
ਨਾ ਨਾ ਥੋੜਾ।
ਥੋੜਾ ਆਉਂਦਾ। ਪਾਠ ਕਰ ਲਿਖਣਾ ਆਉਂਦਾ?
ਲਿਖਣਾ ਆਉਂਦਾ।
ਊੜੇ ਤੋਂ ਬਾਅਦ ਕੀ ਆਉਂਦਾ?
ਐੜਾ।
ਐੜੇ ਤੋਂ ਬਾਅਦ?
ਈੜੀ।
ਈੜੀ। ਐੜਾ ਕੀ ਹੁੰਦਾ?
ਅੰਬ।
ਈ ਐੜਾ, ਈੜੀ?
ਇੱਟ।
ਇੱਟ। ਤੇ ਖੱਖਾ?
ਖਰਗੋਸ਼।
ਖੱਖਾ ਖੰਡਾ ਆਵੇ ਲੱਗਾ। ਕੀ ਲੱਗਾ ਹੈ?
ਖੰਡਾ।
ਸ਼ਾਬਾਸ਼। ਪਾਠ ਕਰਦੇ ਨੇ ਨਾ। ਚੜ੍ਹਦੀ ਕਲਾ ਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।